ਨਾਪ ਕੇ ਇੰਚੀ ਟੇਪ ਨਾਲ ਹਿੱਸੇ ਦੇ ਬਸ ਇੱਥੇ ਨਿਸ਼ਾਨੀ ਲਾ ਕੇ ਇਹਨੂੰ ਬੈੱਡ ਨੂੰ ਨਾਪ ਲਓ ਇਹਨਾਂ ਫਿੰਗਰਾਂ। ਉਧਰ ਚੱਲਦੇ ਆ ਐਮਪੀ 'ਚ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਭਾਈ ਆਪਾਂ ਨੇ ਵੀ ਖੋਲਤੀ ਮਸ਼ੀਨ ਤੇ ਆਪਾਂ ਹੁਣ ਮਸ਼ੀਨ ਧਵਾ ਕੇ ਲੈ ਕੇ ਆਉਂਦੇ ਆ। ਡੈਕ ਡੁੱਕ ਖੋਲ ਦਈਏ ਤੇ ਇੱਧਰ ਬਣਾਈਆਂ ਨੇ ਆਪਾਂ ਨੇ ਮੱਕੀ ਵਾਲੀਆਂ ਫਿੰਗਰਾਂ। ਇਹ ਹੈਗੀਆਂ ਚਾਰ ਪੰਜ ਮਸ਼ੀਨਾਂ ਦੀਆਂ ਨੇ। ਆਹ ਦੇਖੋ ਫਿੰਗਰਾਂ। ਇਹ ਇਹ ਨਾ ਆਪਣੇ ਉਧਰ ਚੱਲਦੇ ਆ ਐਮਪੀ 'ਚ। ਉਹਨਾਂ ਨੇ ਐਮਪੀ ਜਾਣਾ ਬੰਦਿਆਂ ਨੇ ਮਸ਼ੀਨ ਲੈ ਕੇ। ਉਹਨਾਂ ਦਾ ਜਿਹੜੀ ਬਿਜਾਈ ਹੁੰਦੀ ਹੈ ਮੱਕੀ ਦੀ, ਉਹ ਅਠਾਰਾਂ ਇੰਚ ਤੇ ਹੁੰਦੀ ਆ ਤੇ ਰੀਲ ਦੀਆਂ ਬਸ ਛੇ ਪੈਪੀ ਰੀਲ ਹੈ, ਤਿੰਨ ਪਾਈਪਾਂ ਖੋਲ ਕੇ ਰੀਲ ਚੱਲ ਜਾਂਦੀ ਆ ਤੇ ਫਿੰਗਰਾਂ ਤੇ ਇਹ ਲੱਗ ਜਾਂਦੀਆਂ ਨੇ। ਫਿਰ ਸੱਲੀ ਨਹੀਂ ਸਿੱਟਦੀ, ਸੱਲੀ ਨਹੀਂ ਸਿੱਟਦਾ ਕਟਰ। ਆ ਦੇਖੋ ਸਾਰੀਆਂ ਤਿਆਰ ਕੀਤੀਆਂ ਆਪਾਂ ਨੇ। ਲੰਬਾਈ ਹੋ ਜਾਂਦੀ ਹੈ ਮੂਹਰੇ ਨੂੰ ਇਹਦੀ ਦੋ ਫੁੱਟ, ਵੀਹ ਇੰਚ ਦਾ ਪਾਈਪ ਹੋ ਗਿਆ, ਛੇ ਇੰਚ ਉਹ ਪਿੱਛੇ ਪੱਤੀ। ਤੇ ਇੱਧਰ ਮਿਲੋ ਆਪਣੇ ਬਿੱਟੂ ਨੂੰ, ਬਿੱਟੂ ਆਇਆ ਵਾ। ਬਿੱਟੂ ਆਪਣੇ ਲਈ ਫੇਰ ਆ ਗਿਆ ਦੁਬਾਰਾ। ਇੱਕ ਪੇਚਕਸ ਲੈ ਕੇ ਆ ਕੰਮੂ,
ਦਸ ਗਿਆਰਾਂ ਦੀ ਆਪੀ ਲਈ ਆ।
ਇੱਕ ਦਸ ਗਿਆਰਾਂ ਦੀ ਪੇਚਕਸ ਲੈ ਕੇ ਆਓ, ਚਾਰ ਮੂੰਹ। ਉਹ ਡੈਕ ਖੋਲਦੀ ਚੱਲੀਏ ਫਿਰ। ਉਹ ਮਸ਼ੀਨ ਤੇ ਬਿੱਟੂ ਡੈਕ ਬਹੁਤ ਵਧੀਆ ਲਵਾਇਆ ਹੋਇਆ ਸੀ ਜਿਹੜੀ ਵੇਚੀ ਆਪਾਂ ਨੇ ਆਪ ਬਣਾਈ ਦੀ।
ਕੰਨਾਂ ਦੇ ਵਧੀਆ ਨੇ।
ਹੂੰ ਨਹੀਂ, ਉਹਦੇ ਨਾਲ ਮੈਂ ਕਵਰ ਕਵਰ ਚੜਵਾ ਕੇ ਲੈਦਰ ਦੇ ਕਵਰ ਚੜਾਏ ਹੋਏ ਸੀ ਉਹਦੇ ਤੇ, ਡੈਕ ਤੇ, ਸਪੀਕਰਾਂ ਤੇ। ਮਸ਼ੀਨ ਧਵਾ ਲਿਆਂਦੀ ਆਪਾਂ ਨੇ। ਦੇਖੋ ਤੁਸੀਂ ਬਣਾਤੀ ਗੱਲ।
ਮੱਕੀ ਕੱਢੀ ਵੀ ਸੀ ਪਹਿਲਾਂ ਆਪਾਂ ਨੇ ਇਹਨਾਂ ਮਸ਼ੀਨ ਨਾਲ, ਤੇ ਆਪਾਂ ਨੇ ਹੁਣ ਇਹਦਾ ਕਲੱਚ ਪਲੇਟ, ਗੇਅਰ ਚੈੱਕ ਕਰ ਲਏ, ਐਡੈਕਸਨਾਂ ਚੈੱਕ ਕਰ ਲਈਆਂ, ਗਰੀਸ ਕਰਤਾ ਸਾਰੀ ਮਸ਼ੀਨ ਨੂੰ। ਤੇ ਟਾਇਰ ਦੀ ਆਪਾਂ ਨੇ ਇਹ ਸਟਿੱਪਣੀ ਲਾਈ ਹੋਈ ਆ। ਇਹਦਾ ਟਾਇਰ ਨਾ ਉਹਦਾ ਰਿਮ ਫਟ ਗਿਆ ਸੀ, ਰਿਮ ਕਰੈਕ ਹੋ ਗਿਆ ਸੀ, ਰਿਮ ਹੁਣ ਹੋਰ ਲਿਆਂਦਾ ਇਹ। ਆਹ ਰਿਮ ਫਿੱਟ ਫਿੱਟ ਕਰਾਉਂਦੇ ਆ ਟਾਇਰ 'ਚ। ਆਹ ਦੇਖੋ, ਇੱਥੋਂ ਐ ਹੋ ਗਿਆ ਜਿਵੇਂ ਕੈਂਚੀ ਨਾਲ ਕੱਟਿਆ ਹੁੰਦਾ। ਤੇ ਕਣਕ ਦੀਆਂ ਵੀ ਵੱਟਾਂ ਜ਼ਿਆਦੇ ਸੀ, ਵੱਟਾਂ ਨੇ ਕੰਮ ਕੀਤਾ ਇਹਦਾ ਰਿਮ ਦਾ। ਤੇ ਲੱਗੇ ਹੋਏ ਸੀ ਉਧਰ, ਬੈੱਡ ਪਾਤਾ ਆਪਾਂ ਨੇ, ਸਟਾਫ ਵਰਕਰਾਂ ਦੇ ਗੁਟਕੇ ਪਾਤੇ ਨਵੇਂ, ਸਟਾਫ ਵਰਕਰਾਂ ਦਾ ਵੀ ਕੰਮ ਕਰਤਾ, ਪੁਰਾਣੇ ਗੁਟਕੇ ਕੱਢਤੇ ਸੀ ਸਾਰੇ। ਅਸੈਂਬਲੀ ਵਗੈਰਾ ਦਾ ਸਾਰਾ ਕੰਮ ਕਰਤਾ ਆਪਾਂ ਨੇ ਓਕੇ, ਗਰੀਸ ਹੋ ਗਿਆ ਸਾਰੀ ਮਸ਼ੀਨ ਨੂੰ। ਤੇ ਇਹ ਹੁਣ ਬੈੱਡ ਕੱਸਣ ਲੱਗੇ ਆਪਾਂ। ਮੂਹਰਲੀ ਸਾਈਡ ਤੋਂ ਬੈੱਡ ਨੂੰ ਪਹਿਲਾਂ ਕੱਸਣਾ ਚਾਹੀਦਾ ਬਰਾਕਟੀਆਂ 'ਚ। ਆ ਦੇਖੋ, ਇਹਨੂੰ ਦੋਨੋਂ ਸਾਈਡ ਬਰਾਬਰ ਕਰਕੇ ਨਾ, ਇੱਧਰ ਵੀ ਤੇ ਇੱਧਰਲੀ ਸਾਈਡ। ਜਦੋਂ ਮੂਹਰੋਂ ਬਰਾਕਟੀਆਂ ਕੱਸੀਆਂ ਗਈਆਂ ਸੈਂਟਰ 'ਚ ਕਰਕੇ, ਫੇਰ ਪਿਛਲੇ ਕਾਬਲੇ ਪਾ ਕੇ ਬੈੱਡ ਨੂੰ ਕਸੋ, ਫਿਰ ਆਪਣਾ ਬੈੱਡ ਉੱਥੇ ਹੀ ਸੈਂਟਰ 'ਚ ਚੱਲਦਾ। ਜੇ ਆਪਾਂ ਪਿੱਛੇ ਵਾਲੇ ਕਾਬਲੇ ਪਹਿਲਾਂ ਪਾ ਦਿੰਦੇ ਆ ਲੱਠੇ ਵਾਲੇ, ਫਿਰ ਆਊਟ ਰਹਿ ਜਾਂਦਾ, ਧੱਕ ਧੁੱਕ ਕੇ ਆਪਾਂ ਬਰਾਕਟੀਆਂ ਪਾ ਦਿੰਦੇ ਆ, ਫਿਰ ਬੈੱਡ ਜਿੱਥੇ ਉਧਰੋਂ ਆਪਣੇ ਨਟਾਂ ਚੋਂ ਸਿੱਧਾ ਹੋਇਆ ਵਾ ਹੁੰਦਾ, ਬਸ ਉੱਥੇ ਹੀ ਚਲਿਆ ਜਾਂਦਾ। ਫਿਰ ਬਰਾਕਟੀਆਂ ਚੋਂ ਆਪਣੇ ਆਪੇ ਉਧਰ ਨੂੰ ਸਾਈਡ ਤੇ ਨੂੰ ਚੱਲ ਜਾਂਦਾ। ਇਹ ਵੀ ਇੱਕ ਥਿਊਰੀ ਆ ਬੈੱਡ ਕੱਸਣ ਦੀ। ਹੁਣ ਕਈਆਂ ਦੇ ਬੈੱਡ ਭਰਨ ਲੱਗ ਜਾਂਦੇ ਨੇ। ਬੈੱਡ ਬਾਈ ਮੂਹਰੇ ਤੋਂ ਇੱਥੋਂ ਨੀਵਾਂ ਹੋ ਜਾਂਦਾ, ਆਹ ਚੀਜ਼ ਪਿੱਛੋਂ ਉੱਚੀ ਹੁੰਦੀ ਆ, ਫਿਰ ਬੈੱਡ ਭਰਦਾ। ਬੈੱਡ ਇਧਰਲੀ ਸਾਈਡ ਉੱਚਾ ਬੇਸ਼ੱਕ ਹੋਵੇ, ਨੀਵਾਂ ਨਾ ਹੋਵੇ। ਫਿਰ ਜਦੋਂ ਬੈੱਡ ਉੱਚਾ ਹੁੰਦਾ ਜਾਂ ਪੱਧਰ ਹੁੰਦਾ ਆਪਣਾ ਬੈੱਡ, ਫਿਰ ਜਿੰਨੇ ਦਾਣੇ ਆਉਂਦੇ ਨੇ ਲਗਾਤਾਰ ਇਹ ਪਿੱਛੇ ਜਾਈ ਜਾਂਦੇ ਨੇ। ਜਦੋਂ ਨੀਵਾਂ ਹੁੰਦਾ, ਫਿਰ ਇੱਥੇ ਦਾਣੇ ਰੁਕਣ ਲੱਗ ਜਾਂਦੇ ਨੇ, ਰੁਕੇ ਜਾਂ ਮਸ਼ੀਨ ਚੱਲੀ ਜਾਂਦੀ ਆ, ਢੇਰ ਲੱਗ ਜਾਂਦਾ ਉਰੇ ਦਾਣਿਆਂ ਦਾ। ਉਹ ਜਦ ਖਾਸੇ ਦਾਣੇ ਇਕੱਠੇ ਹੋ ਜਾਂਦੇ ਨੇ ਤੇ ਸਾਰੇ ਦਾਣੇ ਇੱਕੋ ਦਮ ਪਿੱਛੇ ਚਲੇ ਜਾਂਦੇ ਨੇ ਝਾਰਨਿਆਂ ਤੇ। ਝਾਰਨਿਆਂ ਤੇ ਫਿਰ ਸਾਰੇ ਦਾਣੇ ਸਣਦੇ ਹੈ ਨਹੀਂ, ਉਹ ਵਿੱਚ ਝਰਦੇ ਹੈ ਨਹੀਂ, ਤਾਂ ਕਰਕੇ ਮਸ਼ੀਨ ਦਾਣਾ ਦਿਖਾ ਜਾਂਦੀ ਆ।
ਕਈ ਵਾਰ ਤੁਸੀਂ ਦੇਖਿਆ ਹੋਊ, ਚੱਲਦੀ ਚੱਲਦੀ ਮਸ਼ੀਨ ਕਿਤੇ ਕਿਤੇ ਚੱਲੀ ਜਾਊ, ਸੈੱਟ ਚੱਲੀ ਜਾਊ, ਕਿਤੇ ਜਾ ਕੇ ਦਾਣੇ ਜ਼ਿਆਦਾ ਸਿੱਟ ਦਿੰਦੀ ਆ। ਬਸ ਇਹੀ ਕਾਰਨ ਹੁੰਦਾ ਬੈੱਡ ਦਾ ਹੀ। ਆ ਪੱਖੇ ਦੇ ਬੈਰਿੰਗ ਬੂਰਿੰਗ ਸਾਰਾ ਕਰਤਾ ਓਕੇ ਆਪਾਂ ਨੇ ਕੰਮ। ਮੇਲਾ ਸੀਗਾ, ਇੱਕ ਦੋ ਦਿਨ ਲੱਗ ਨਹੀਂ ਹੋਇਆ ਮਸ਼ੀਨ ਨੂੰ। ਆ ਦੇਖੋ, ਸਟਾਫ ਬੱਕਰਾਂ ਦੇ ਗੁੜਕੇ ਸਾਰੇ ਨਵੇਂ ਪਾਏ ਆਪਾਂ। ਆਪਾਂ ਸ਼ੁਰੂ ਤੋਂ ਹੀ ਗੁੜਕਿਆਂ ਨੂੰ ਗਰੀਸ ਕਰਦੇ ਹੁੰਦੇ ਆ। ਤੇ ਪਹਿਲਾਂ ਮੁਗਲੈਲ ਚ ਡੁਬੋ ਕੇ ਰੱਖਤੇ ਸੀ। ਉਹਦੇ ਨਾਲ ਕੀ ਹੁੰਦਾ, ਇਹ ਲੱਕੜ ਹੁੰਦੀ ਆ, ਤੇਲ ਚੂਸ ਲੈਂਦੀ ਆ ਫਿਰ। ਥ੍ਰੈਸ਼ਰ ਵੀ ਕਰਤਾ ਤਿਆਰ ਆਪਾਂ ਨੇ, ਬਾਸਕਟ ਵੀ ਪਈ ਆ ਤਿਆਰ। ਉਹ ਪਿਆ ਥ੍ਰੈਸ਼ਰ, ਥ੍ਰੈਸ਼ਰ ਦੀਆਂ ਵੀ ਸਪੈਕਾਂ ਪਾਤੀਆਂ। ਕੈਸੇ ਗਏ ਫੁੱਲ ਗਏ ਇਹਦੇ ਬਾਅਦ ਚੈੱਕ ਨਟ ਮੈਂ ਕਰ ਦੂੰ, ਤੂੰ ਸਿੰਗਲ ਸਿੰਗਲ ਕਰ ਦੇ। ਹੁਣ ਦੇਖੋ, ਬੈੱਡ ਇਧਰੋਂ ਬਿਲਕੁਲ ਬਰਾਬਰ ਆ, ਇਧਰੋਂ ਵੀ ਤੇ ਇਧਰੋਂ ਵੀ। ਤੇ ਆਪਾਂ ਨੇ ਹੁਣ ਉਧਰੋਂ ਲੱਠੇ ਚੋਂ ਬਸ ਪਾ ਕੇ ਕਰ ਦੇਣੇ ਸਟਾਪਲੇ। ਤੇ ਉੱਥੇ ਲੱਠੇ ਕੋਲ ਵੀ ਆਪਣੇ ਤੰਗਲੀ ਲੱਗੀ ਵੀ ਹੁੰਦੀ ਆ। ਆਹ ਪਈ ਆ ਜੀ ਤੰਗਲੀ। ਕਈਆਂ ਦਾ ਇਹ ਗੁੜਕਿਆਂ 'ਚ ਕੱਸਿਆ ਵਾ ਹੁੰਦਾ ਬੈੱਡ। ਜਿਹਦਾ ਬਾਈ ਗੁੜਕਿਆਂ 'ਚ ਕੱਸਿਆ ਵਾ ਹੁੰਦਾ, ਉਹ ਤਾਂ ਫਿਰ ਗੁੜਕੇ ਵੈਲਡ ਕਰੇ ਵੇ ਹੁੰਦੇ ਨੇ। ਜੇ ਤਾਂ ਉਹ ਸੈਂਟਰ 'ਚ ਚੱਲਦਾ ਤਾਂ ਸੈਂਟਰ 'ਚ ਚੱਲੂ, ਜੇ ਉਹ ਸਾਈਡ ਤੇ ਚੱਲਦਾ ਤਾਂ ਫਿਰ ਉਹ ਸਾਈਡ 'ਤੇ ਸਾਈਡ ਤੇ ਹੀ ਚੱਲਦਾ, ਉਹ ਨਹੀਂ ਸੈਂਟਰ 'ਚ ਹੁੰਦਾ। ਫਿਰ ਉਹ ਗੁੜਕੇ ਪਟਾ ਕੇ ਸੈੱਟ ਕਰਾਉਣਾ ਪੈਂਦਾ। ਇਹਦੇ ਹੁਣ ਲੱਠਾ ਲੱਗਿਆ ਵਾ, ਲੱਠੇ 'ਚ ਗਲੀਆਂ ਪਈਆਂ ਹੋਈਆਂ। ਤੇ ਬੈੱਡ ਦੇ ਉੱਪਰਲੇ ਪਾਸੇ ਇਹਦੇ ਇਹ ਇੱਥੇ ਇਹਦੇ ਝੇਰੀਆਂ ਪਈਆਂ ਹੋਈਆਂ ਨੇ, ਉਹ ਝੇਰੀਆਂ ਚੋਂ ਉਧਰ ਉਧਰ ਹੀ ਬੈੱਡ ਹੋ ਜਾਂਦਾ। ਹੁਣ ਹਿੱਸੇ ਤੋਂ ਇਹਦੀ ਉਚਾਈ ਹੈਗੀ ਆ ਸਾਢੇ ਚੌਦਾਂ ਇੰਚ। ਕਈ ਵਾਰੀ ਲੈਵਲ ਰੱਖ ਕੇ ਵਿੱਚ ਚੈੱਕ ਕਰਨ ਲੱਗ ਜਾਂਦੇ ਨੇ ਬੈੱਡ ਨੂੰ। ਲੈਵਲ ਕੀ ਦੱਸੂਗਾ, ਮਸ਼ੀਨ ਉੱਚੇ ਨੀਵੇਂ ਥਾਂ ਖੜੀ ਆ। ਇਹ ਤਾਂ ਬਸ ਚਾਸੀ ਤੋਂ ਮਿਣ ਲਵੇ ਬੈੱਡ ਨੂੰ, ਆਹ ਥੱਲੇ ਵਾਲੀ ਸਾਈਡ ਤੋਂ, ਆਹ ਜਿਹੜਾ ਐਂਗਲ ਲੱਗਿਆ ਵਾ ਆਪਣੇ ਇੱਧਰ ਆਹ ਸਾਈਡ ਵਾਲਾ, ਆਹ ਚਾਸੀ ਵਾਲੇ ਐਂਗਲ ਤੋਂ ਮਿਣ ਲਵੇ ਅੰਦਰੋਂ, ਉਧਰੋਂ ਮਿਲ ਲੈ ਮਿਣ ਲਵੇ ਥੱਲੋਂ ਕਿੰਨਾ ਤੇ ਬੈਕ ਸਾਈਡ ਤੋਂ, ਫੇਰ ਪਤਾ ਲੱਗਦਾ ਆਪਣਾ ਬੈੱਡ ਵੀ ਬਰਾਬਰ। ਆਵਾ ਸਮਾਨ ਇਧਰੋਂ ਸੂਤ ਦੋ ਸੂਤ ਉੱਚੇ ਹੀ ਰੱਖੇ ਇਹਨੂੰ।
ਕਈ ਵਾਰ ਇਹ ਵੀ ਚੱਕਰ ਪੈ ਜਾਂਦਾ, ਇੱਥੇ ਆਪਣੇ ਬਾਸਕਟ ਨਾਲ ਲੱਗਣ ਲੱਗ ਜਾਂਦਾ ਇਹ। ਇਹ ਚੀਜ਼ ਵੀ ਜ਼ਰੂਰੀ ਦੇਖਣੀ ਹੁੰਦੀ ਆਪਾਂ ਨੇ, ਬਾਸਕਟ ਨਾਲ ਵੀ ਨਾ ਪਟਾ ਖਰਾਬ ਹੋਵੇ। ਇਹ ਕਈਆਂ ਹੁਣ ਮਸ਼ੀਨਾਂ ਕੰਬਾਈਨਾਂ ਬਣਾਉਂਦੇ ਨੇ, ਕਈਆਂ ਦਾ ਕਿੰਨਾ ਸੈਂਟਰ ਰੱਖਿਆ ਹੁੰਦਾ, ਕਈਆਂ ਦਾ ਕਿੰਨਾ ਰੱਖਿਆ ਹੁੰਦਾ। ਜਿਵੇਂ ਹੁਣ ਚਾਸੀ ਦਾ ਆਹ ਆਪਣੇ ਮੇਨ ਚੀਜ਼ ਆ, ਥੱਲੇ ਐਂਗਲ ਛੱਡਿਆ ਹੁੰਦਾ ਨਾ ਵਾਧੂ ਖੁੱਡ, ਆਹ ਚੀਜ਼ ਕਈਆਂ ਦੀ ਇਹ ਲੰਬੀ ਹੁੰਦੀ ਆ, ਅੱਠ ਇੰਚੀ ਹੁੰਦੀ ਆ, ਕਈਆਂ ਦੀ ਛੇ ਇੰਚੀ ਛੱਡੀ ਵੀ ਆ, ਕਈਆਂ ਦੀ ਸੱਤ ਛੱਡੀ ਵੀ ਆ, ਕਈਆਂ ਦੀ ਨੌਂ ਇੰਚੀ ਛੱਡੀ ਵੀ ਆ। ਇਹਦੇ ਕਰਕੇ ਮਸ਼ੀਨ ਦੀ ਉਚਾਈ ਦਾ ਨੀਵੇਂ ਦਾ ਫਰਕ ਪੈ ਜਾਂਦਾ। ਹੁਣ ਸਾਡੇ ਵਰਗੇ ਦਾ ਕੰਮ ਕਰਦੇ ਰਹਿੰਦੇ ਨੇ, ਬਣਾਉਂਦੇ ਰਹਿੰਦੇ ਨੇ, ਪਤਾ ਸਾਨੂੰ ਤਾਂ। ਇਹ ਚੀਜ਼ ਵੀ ਦੇਖਣੀ ਪੈਂਦੀ ਆ। ਹੁਣ ਕਈਆਂ ਦੀ ਹਿੱਸੇ ਤੋਂ ਕਹਿੰਦਾ ਅਗਲਾ ਸਾਢੇ ਚੌਦਾਂ ਰੱਖਿਆ ਵਾ, ਉਹ ਹੁਣ ਸਾਢੇ ਚੌਦਾਂ ਤੇ ਰੱਖ ਲਏ, ਉੱਚਾ ਹੋ ਜੂ। ਜੇ ਕਿਸੇ ਦਾ ਘੱਟ ਹੋਇਆ, ਜੇ ਕਿਸੇ ਦਾ ਵੱਧ ਲੰਬਾ ਹੋਇਆ ਇਹ, ਤਾਂ ਫਿਰ ਹੋਰ ਉਚਾਈ ਰੱਖਣੀ ਪਊਗੀ। ਪੰਦਰਾਂ ਇੰਚ ਹੋ ਸਕਦਾ, ਸਾਢੇ ਪੰਦਰਾਂ ਹੋ ਸਕਦਾ, ਉਸ ਹਿਸਾਬ ਨਾਲ। ਬਾਕੀ ਮਿਣ ਕੇ ਪਤਾ ਲੱਗਦਾ ਚਾਸੀ ਤੋਂ, ਬਸ ਮਿਣ ਕੇ ਇਹਨੂੰ ਸਿੱਧਾ ਕਰਦੇ ਆ ਬੈੱਡ ਨੂੰ। ਤੇ ਉੱਪਰਲੀ ਸਾਈਡ ਤੇ ਇਹਦੀ ਟੇਪਰ ਹੁੰਦੀ ਹੈ ਬੈੱਡ ਦੀ। ਆਹ ਜਿਹੜੀਆਂ ਸਾਈਡ ਵਾਲੇ ਪੱਲੇ ਲੱਗੇ ਹੁੰਦੇ ਨਾ, ਟੇਪਰ ਨੇ। ਇਧਰੋਂ ਤਿੰਨ ਇੰਚੀ ਰਹਿ ਜਾਂਦਾ ਇਹ, ਤੇ ਉਧਰੋਂ ਹੋ ਜਾਂਦਾ ਇਹ ਪੰਜ, ਸਾਢੇ ਪੰਜ, ਛੇ ਇੰਚ। ਗੈਲ ਡਰਮ ਵੀ ਓਕੇ ਆ ਆਪਣਾ, ਗੈਲ ਡਰਮ ਦੀਆਂ ਪੱਤੀਆਂ ਨਵਾਂ ਪਾਇਆ ਸੀ ਇਹ ਤਾਂ, ਪੰਜ ਪਹਿਲੂ ਪਾਇਆ ਆਪਾਂ ਨੇ। ਤੇ ਕਰਦੀ ਚੈੱਕ ਨਟ।
ਮੂਰਲੀ ਸਾਈਡ ਤੋਂ ਹੁਣ ਆਪਾਂ ਨੇ ਦੇਖੋ ਬੈੱਡ ਕੱਸਤਾ। ਤੇ ਆਹ ਦੇਖੋ ਬਾਈ, ਇੱਥੇ ਝੇਰੀਆਂ ਪਾਈਆਂ ਹੋਈਆਂ ਇਹਦੇ ਬੈੱਡ ਦੇ ਵੀ, ਚੌਰਸ ਲੱਠਾ ਲੱਗਿਆ ਵਾ। ਆਹ ਦੇਖੋ, ਤੇ ਤੰਗਲੀ ਆਪਾਂ ਕਸੀਏ ਇਹਨੂੰ। ਇਹ ਕੋਈ ਚੱਕਰ ਨਹੀਂ ਹੁੰਦਾ, ਚਾਹੇ ਆਪਾਂ ਇਹਨੂੰ ਨਟ ਕਾਬਲੇ ਪਾ ਲਓ, ਤੁਸੀਂ ਤੰਗਲੀ ਪਾ ਲਓ ਵਿੱਚ, ਬਾਅਦ ਚੋਂ ਕੱਸ ਦੇਵੇ, ਪਰ ਨਟ ਨਾ ਟਾਈਟ ਕਰੇ। ਉਧਰੋਂ ਮੂਹਰੋਂ ਬਰਾਕਟੀਆਂ ਕੱਸ ਕੇ ਨਾ ਫੇਰ ਇਹਨਾਂ ਨੂੰ ਬਸ ਟਾਈਟ ਕਰ ਦੇਵੇ। ਚਾਹੇ ਨਟ ਪਾ ਕੇ ਵਿੱਚ ਬਸ ਹੱਥ ਨਾਲ ਪਾ ਕੇ ਛੱਡ ਦੇ, ਮੂਹਰੋਂ ਬਰਾਕਟੀਆਂ ਟਾਈਟ ਕਰਕੇ ਫਿਰ ਇਹਨਾਂ ਨੂੰ ਆਪਾਂ ਹੁਣ ਟਾਈਟ ਕਰ ਦਿੰਦੇ ਹਾਂ।
ਹੁਣ ਆਪਣਾ ਬੈੱਡ ਬਿਲਕੁਲ ਇੱਥੇ ਸਹੀ ਖੜਾ, ਬਸ ਇੱਥੇ ਸਿੱਧਾ ਸਹੀ ਚੱਲੂਗਾ ਇਹ। ਜੇ ਆਪਾਂ ਹੁਣ ਪਹਿਲਾਂ ਹੀ ਆਹ ਨਟ ਕਰ ਲਈਏ, ਟਾਈਟ ਕਰ ਲਈਏ, ਫਿਰ ਇਹ ਮੂਹਰੋਂ ਨਹੀਂ ਹਿਲਦਾ। ਬਸ ਆਹੀ ਤਰੀਕਾ ਇਹਦਾ ਇੰਨਾ ਕੁ।
ਬੈੱਡ ਦਾ ਕੰਮ ਹੋ ਗਿਆ ਓਕੇ, ਬੈੱਡ ਕਰਤਾ ਆਪਾਂ ਨੇ ਫਿੱਟ। ਤੇ ਇਹਦੇ ਜਿਹੜੇ ਆ ਥੱਲੇ ਲੱਗੇ ਹੁੰਦੇ ਆ ਟੈਲੀਫੋਨ, ਆ ਦੇਖੋ ਇਹਨਾਂ ਦੀ ਐ ਟੇਪਰ ਹੋਣੀ ਚਾਹੀਦੀ ਆ। ਜਿੰਨੀ ਆਪਾਂ ਇਹਨੂੰ ਮੋਹਰ ਨੂੰ ਟੇਪਰ ਕਰੀ ਜਾਵਾਂਗੇ ਉੱਪਰੋਂ ਮੋਹਰ ਨੂੰ, ਥੱਲੋਂ ਪਿੱਛੇ ਨੂੰ, ਉਨੀ ਇਹਦੀ ਚੱਲ ਵਧੀ ਜਾਂਦੀ ਹੁੰਦੀ ਆ ਫਿਰ ਬੈੱਡ ਦੀ। ਇਹਦੀ ਚੱਲ ਹੈਗੀ ਆ ਛੇ ਸੂਤ ਰੱਖੀ ਵੀ ਆਪਾਂ ਨੇ। ਆ ਦੇਖੋ ਇੱਥੇ ਰੰਗ ਤੱਕ ਤੇ ਇਹ ਗੇੜਾ ਨਹੀਂ ਉਧਰੋਂ ਘੁਮਾਈ, ਤੁਹਾਨੂੰ ਦਿਖਾਉਣਾ, ਦੇਖਿਓ ਚੱਲ ਕੇ ਇੱਥੇ ਤੱਕ ਚਲੇ ਜਾਣਾ ਇਹਨੇ। ਛੇ ਸੂਤ ਚੱਲ ਆ ਪੂਰੀ, ਕਈਆਂ ਦੀ ਪੰਜ ਸੂਤ ਹੁੰਦੀ ਆ, ਛੇ ਸੂਤ ਹੁੰਦੀ ਆ। ਤੇ ਉਹ ਦੇਖੋ ਰੰਗ ਤੇ ਆ ਗਿਆ। ਬੈ ਪਿੱਛੇ ਦੂਰ ਲੋਟ ਮੋੜ, ਚੱਲ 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 ਚੱਲ, ਬਸ ਆ ਦੇਖੋ ਰੰਗ ਤੇ ਆ ਗਿਆ। ਦੇਈਂ ਗੇੜਾ, ਘੁਮਾ ਦੇ ਘੁਮਾ ਦੇ ਘੁਮਾ ਦੇ ਮਾੜਾ ਜਿਹਾ ਹੁਣ, ਬਸ ਥੋੜਾ ਹੋਰ, ਬਸ। ਆ ਦੇਖੋ ਇੱਥੇ ਛੇ ਸੂਤ ਆਏ ਚੱਲ ਪੂਰੀ। ਇਹ ਦੋਨੀ ਸਾਈਡ ਦੋਨੇ ਸਾਈਡ ਤੋਂ ਨਾ ਬਰਾਬਰ ਹੋਣੀ ਚਾਹੀਦੀ ਹੈ। ਇਧਰੋਂ ਵੀ ਇੰਨਾ ਹੀ ਬੈੱਡ ਥੱਲੇ ਜਾਣਾ ਚਾਹੀਦਾ ਤੇ ਇਧਰਲੀ ਸਾਈਡ ਤੋਂ ਵੀ। ਜਿਹੜੇ ਆਪਣੇ ਥੱਲੇ ਵਾਲੇ ਆਹ ਟੈਲੀਫੋਨ ਲੱਗੇ ਹੋਏ ਨੇ, ਇਹ ਜੇ ਅੱਗੇ ਪਿੱਛੇ ਲੱਗ ਜੇ, ਇੱਕ ਜ਼ਿਆਦਾ ਟੇਢਾ ਹੋ ਜੇ, ਇੱਕ ਥੋੜਾ ਘੱਟ, ਇਹ ਇਧਰਲਾ ਘੱਟ ਰਹਿ ਜੇ, ਫਿਰ ਚੱਲ 'ਚ ਉੱਪਰ ਫਰਕ ਪੈ ਜਾਂਦਾ ਇਹਦੇ। ਇਹ ਦੋਨੇ ਇੱਕ ਬਰਾਬਰ ਹੋਣੇ ਚਾਹੀਦੇ ਨੇ। ਆ ਦੇਖੋ ਟੇਢੇ ਖੜੇ ਨੇ, ਜਦ ਇਹਨੇ ਹੁਣ ਉੱਪਰ ਨੂੰ ਜਾਣਾ, ਸਿੱਧਾ ਹੋਣਾ, ਨਾਲੇ ਉੱਪਰ ਨੂੰ ਜਾਊ ਬੈੱਡ ਤੇ ਨਾਲੇ ਬੈਕ ਸਾਈਡ ਨੂੰ। ਇਹ ਤਾਂ ਕਰਕੇ ਟੇਢੇ ਲਾਏ ਹੋਏ ਹੁੰਦੇ ਨੇ। ਜੇ ਮੰਨੋ ਤੁਸੀਂ ਕਈਆਂ ਦੇ ਸਿੱਧੇ ਲੱਗੇ ਹੋਏ ਨੇ ਤਾਂ ਚੱਲ ਨਹੀਂ ਹੈਗੀ ਬੈੱਡ ਦੀ, ਚੱਲ ਬਹੁਤ ਘੱਟ ਹੋਊ। ਜਿੰਨੇ ਜ਼ਿਆਦਾ ਟੇਢੇ ਹੋਣਗੇ ਉਨੀ ਜ਼ਿਆਦਾ ਚੱਲ, ਜਿੰਨੇ ਸਿੱਧੇ ਰਹਿਣਗੇ ਉਨੀ ਚੱਲ ਜ਼ਿਆਦਾ ਘਟ ਜਾਂਦੀ ਹੈ। ਤੇ ਆਪਾਂ ਹੁਣ ਪਾਈਏ ਬਾਸਕਟ। ਚੱਲ ਆ ਚੱਕ ਬਾਸਕਟ ਫਿਰ। ਬਾਸਕਟ ਪਾਤੀ ਬਾਈ ਆਪਾਂ ਨੇ। ਬਾਸਕਟ ਦੇ ਵਿੱਚ ਦੇਖੋ ਆਪਾਂ ਨੇ ਲਹਿਰੀਆ ਬਹੁਤ ਘੱਟ ਪਾਇਆ ਹੋਇਆ ਇਹ 'ਚ, ਜ਼ਿਆਦਾ ਲਹਿਰੀਆ ਵੀ ਨਹੀਂ ਪਾਉਣਾ ਚਾਹੀਦਾ, ਫਿਰ ਦਾਣੇ ਨਹੀਂ ਥੱਲੇ ਝੜਦੇ, ਸਟਾਫ ਆਕਣਾ ਤੇ ਜਾਣ ਲੱਗ ਜਾਂਦਾ ਜਦ ਜ਼ਿਆਦਾ ਲਹਿਰੀਆ ਪਾ ਦਿੰਦੇ ਆਪਾਂ।
ਤੇ ਇੱਧਰ ਜਿਵੇਂ ਹੁਣ ਬੈੱਡ ਮਿਣਨਾ ਆਪਾਂ ਨੇ, ਬੈੱਡ ਨੂੰ ਆ ਦੇਖੋ ਇੱਥੇ ਪੱਖੇ ਕੋਲ ਵੀ ਨਾ ਇੱਥੇ ਉਰੇ ਪਤਾ ਲੱਗਦਾ। ਤੇ ਇੰਚੀ ਟੇਪ ਲਾ ਕੇ ਦੇਖੋ ਤੁਸੀਂ ਇੱਧਰੋਂ, ਜੇ ਸਿੱਧਾ ਦੇਖਣਾ ਬੈੱਡ ਸਾਢੇ ਛੇ ਇੰਚ ਆ। ਤੇ ਇਦਾਂ ਹੀ ਬਸ ਇਹਨੂੰ ਇੱਥੋਂ ਨਾਪ ਕੇ ਇੰਚੀ ਟੇਪ ਨਾਲ ਤੇ ਮੂਹਰਲੀ ਸਾਈਡ ਉੱਧਰ ਨਿਸ਼ਾਨੀ ਲਾ ਲਓ, ਇਹ ਇੱਥੇ ਹਿੱਸੇ ਦੇ ਬਸ ਇੱਥੇ ਨਿਸ਼ਾਨੀ ਲਾ ਕੇ ਇਹਨੂੰ ਬੈੱਡ ਨੂੰ ਨਾਪ ਲਓ ਇਹਨਾਂ ਵੀ ਆਪਣਾ ਉਧਰੋਂ ਆਰਮ ਵਾਲੀ ਸਾਈਡ ਤੋਂ ਤੇ ਇਧਰੋਂ ਬਰਾਬਰ ਹੈ। ਇਹ ਉਦੋਂ ਪਹਿਲਾਂ ਆਪਾਂ ਨੇ ਇਹਨੂੰ ਚਾਲ ਨੂੰ ਗੇੜਾ ਦੇ ਕੇ ਨਾ ਮੂਹਰੇ ਸਿੱਟ ਲੈਣੀ ਆ, ਇਹਨੂੰ ਘੁਮਾ ਕੇ ਗੇੜਾ ਦੇ ਕੇ ਕੇਮ ਬੈੱਡ ਚੱਲ ਕੇ ਮੂਹਰੇ ਆ ਜੇ। ਆ ਦੇਖੋ ਆਪਣਾ ਹੁਣ ਇੱਥੇ ਮੂਹਰੇ ਆਇਆ ਹੋਇਆ ਬੈੱਡ ਮੂਹਰ ਨੂੰ, ਹੁਣ ਇੱਥੇ ਸਿੱਧਾ ਖੜਾ। ਜਦੋਂ ਇਹ ਗੇੜਾ ਦਵਾਂਗੇ ਆਪਾਂ ਨੇ ਬੈੱਡ ਉੱਪਰ ਨੂੰ ਜਾਣਾ, ਨਾਲੇ ਇਹਦੀ ਉਚਾਈ ਵਧੂ ਇਧਰੋਂ ਤੇ ਨਾਲੇ ਦਾਣੇ ਪਿੱਛੇ ਲੈ ਕੇ ਜਾਊ ਫਿਰ ਇਹ। ਤੇ ਆਪਾਂ ਹੁਣ ਪਾਈਏ ਥ੍ਰੈਸ਼ਰ।
ਕਾਪੀ ਲਿਆ ਓਏ।
ਤੇ ਬਸ ਐਂ ਕਰਕੇ ਆਪਾਂ ਨੇ ਇਹ ਇਹਦਾ ਬੈੱਡ ਦੀ ਸੈਟਿੰਗ ਕਰ ਦੇਣੀ ਆ। ਬਸ ਆਹ ਜ਼ਰੂਰ ਧਿਆਨ ਰੱਖਣਾ, ਜਦੋਂ ਆਪਾਂ ਨੇ ਬੈੱਡ ਸਿੱਧਾ ਦੇਖਣਾ, ਆਰਮ ਨੂੰ ਅਸੈਂਬਲੀ ਨੂੰ ਗੇੜਾ ਦੇ ਕੇ ਇਹਨੂੰ ਮੂਹਰੇ ਜ਼ਰੂਰ ਕਰਨਾ। ਫਿਰ ਇੱਥੇ ਬੈੱਡ ਆਪਣਾ ਇਧਰੋਂ ਵੀ ਮੂਹਰੇ ਜਾ ਕੇ ਸਹੀ ਖੜ ਜਾਂਦਾ ਸਿੱਧਾ। ਜਦੋਂ ਹੁਣ ਚੱਲ ਪਿੱਛੇ ਨੂੰ ਚੱਲਣਾ ਇਹਨੇ ਤਾਂ ਉੱਚਾ ਹੋ ਕੇ ਇਧਰੋਂ ਉੱਚਾ ਹੋ ਕੇ ਉੱਪਰ ਨੂੰ ਚੱਲੂ। ਹੁਣ ਪਹਿਲਾਂ ਤੁਸੀਂ ਦੇਖਿਆ ਹੋਣੇ ਮਸ਼ੀਨਾਂ ਦੇ ਨਾ ਇੱਥੇ ਲੱਗੇ ਹੁੰਦੇ ਸੀ ਇਹ ਆਪਣੇ ਮੂਹਰਲੇ ਟੈਲੀਫੋਨ, ਇੱਥੇ ਸਾਫਟ ਪਾ ਕੇ ਉਹ ਚੱਲ ਬਹੁਤ ਸੈੱਟ ਰਹਿੰਦੀ ਸੀ। ਉਹ ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਕਿਉਂ ਮੂਹਰੇ ਲਾਉਣ ਲੱਗ ਗਏ ਹੁਣ ਬੈੱਡ ਦੀਆਂ। ਇੱਧਰ ਆਪਣੇ ਕਿਸ਼ਤੀਆਂ ਦੇ ਵੀ ਇੱਥੇ ਚੱਪੂ ਲੱਗੇ ਹੁੰਦੇ ਸੀ, ਉਹ ਪਿੱਛੇ ਲਾਉਣ ਲੱਗ ਗਏ। ਇਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਕਿ ਕੀ ਕਾਰਨ ਹੁੰਦਾ, ਕੀ ਚੱਕਰ ਹੁੰਦਾ। ਤੇ ਆਪਾਂ ਪਾ ਦਈਏ ਹੁਣ ਥ੍ਰੈਸ਼ਰ ਬਸ। ਇੱਧਰ ਬਿੱਟੂ ਵੀ ਆਇਆ ਹੋਇਆ, ਬਿੱਟੂ ਨੇ ਬਹੁਤ ਪਰੇਸ਼ਾਨ ਕਰ ਲਏ ਬਾਈ, ਕਈ ਦਿਨ ਮੇਲਾ ਦੇਖਿਆ ਹੋਇਆ ਇਹਦਾ, ਹੁਣ ਸੱਟ ਖਾ ਲਈ ਪਤਾ ਨਹੀਂ ਕਿੱਥੇ ਪੈਰ ਤੇ।
ਉਹ ਖਾਧੀ ਆ ਇਹਨੇ ਗੁਟਕਾ ਸੁੱਟਿਆ।
ਆਹ ਦੇਖੋ ਆਪਾਂ ਨੇ ਕੀਲਿਆਂ ਤੇ ਨਾ ਇੱਥੇ ਗ੍ਰਾਈਂਡਰ ਮਾਰਿਆ ਤੇ ਸਾਰੀਆਂ ਤੇ। ਹੁਣ ਇੱਥੇ ਟੱਕ ਪਏ ਹੋਏ ਸੀ, ਹੁਣ ਇਹ ਵਿੱਚ ਮਾਲ ਨਹੀਂ ਘੁਮਾਉਂਦਾ, ਬਿਲਕੁਲ ਸਹੀ ਚੱਲੂਗਾ। ਤੇ ਪਾ ਦਈਏ ਥ੍ਰੈਸ਼ਰ ਆਪਾਂ ਹੁਣ। ਹਾਂਜੀ, ਮੇਰੀ ਅੱਜ ਦੀ ਵੀਡੀਓ ਇੱਥੇ ਤੱਕ ਸੀ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਤੇ ਆਪਾਂ ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ। ਦੇਖਦੇ ਹਾਂ, ਆਪਾਂ ਹੁਣ ਰੋਜ਼ ਵੀਡੀਓ ਪਾਇਆ ਕਰਾਂਗੇ, ਡੇਲੀ ਵੀਡੀਓ ਆਇਆ ਕਰੂ ਹੁਣ ਆਪਣੀ। ਇੱਕ ਤਾਂ ਬਾਈ ਕੰਮ 'ਚ ਟਾਈਮ ਨਹੀਂ ਲੱਗਦਾ ਹੈਗਾ, ਵਰਕਸ਼ਾਪ ਦਾ ਕੰਮ ਆ ਜਾਂਦਾ, ਫਿਰ ਇਕੱਲੇ ਬੰਦੇ ਨੂੰ ਥੋੜਾ ਜਿਹਾ ਔਖਾ ਹੋ ਜਾਂਦਾ। ਚਲੋ ਚੱਕ ਲਓ ਫਿਰ। ਨਟ ਐਡ ਕਰਤੇ ਸਾਈਡਾਂ ਵਾਲੇ ਖਿੱਚਤੇ ਆ, ਠੀਕ ਆ, ਓਕੇ ਆ ਕੰਮ। ਚਲੋ ਫਿਰ।